Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਰਜ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਢਾਲੇ ਬਾਰੇ। ਇਹ ਜਿਹੜਾ ਢਾਲਾ ਆ, ਬਿਲਕੁਲ ਕਰਜ਼ ਨੂੰ ਖਤਮ ਕਰ ਦਿੰਦਾ ਹੈ, ਜ਼ਿੰਦਗੀ 'ਚ ਕਦੀ ਕਰਜ਼ ਚੜ੍ਹਦਾ ਨਹੀਂ ਬੰਦੇ ਤੋਂ ਦੁਬਾਰਾ। ਪਰ ਜੇ ਇਸ ਢਾਲੇ ਨੂੰ ਤੁਸੀਂ ਸਾਡੇ ਤਰੀਕੇ ਦੇ ਅਨੁਸਾਰ ਕਰੋਗੇ ਤਾਂ ਤੁਹਾਡਾ ਕਰਜ਼ ਕੁਝ ਦਿਨਾਂ ਦੇ ਵਿੱਚ ਹੀ ਉਤਰ ਜਾਏਗਾ, ਜ਼ਿਆਦਾ ਸਮਾਂ ਨਹੀਂ ਲੱਗਦਾ, ਬਹੁਤ ਛੇਤੀ ਕਰਜ਼ ਤੋਂ ਮੁਕਤੀ ਮਿਲ ਜਾਂਦੀ ਹੈ। ਪਰ ਦੋਸਤੋ, ਕਰਜ਼ਾ ਤਾਂ ਉਤਰਦਾ ਹੀ ਉਤਰਦਾ ਬੰਦੇ ਦਾ, ਤੇ ਇਹ ਜਿਹੜਾ ਢਾਲਾ ਆ ਤੁਹਾਨੂੰ ਕਰੋੜਪਤੀ ਵੀ ਬਣਾਉਂਦਾ ਆ। ਜੇ ਤੁਸੀਂ ਇਸ ਢਾਲੇ ਨੂੰ ਪੂਰਨ ਤੌਰ ਤੇ ਪ੍ਰੋਪਰ ਕਰ ਲਿਆ ਤਾਂ ਅੱਗੇ ਤੋਂ ਜਾ ਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਖੁਸ਼ਹਾਲੀ ਆਏਗੀ, ਪੈਸੇ ਧੇਲੇ ਦੀ ਤੰਗੀ ਦੂਰ ਹੋ ਜਾਏਗੀ, ਪੈਸੇ ਦੀ ਬਰਕਤ ਵਧੇਗੀ ਔਰ ਕੁਛ ਐਸਾ ਚਮਤਕਾਰ ਹੋਏਗਾ ਕਿ ਜਿਹਦੇ ਨਾਲ ਤੁਸੀਂ ਕਰੋੜਾਂਪਤੀ ਵੀ ਬਣ ਸਕਦੇ ਹੋ। ਪਰ ਇਹ ਜਿਹੜਾ ਢਾਲਾ ਆ ਬਹੁਤ ਸੱਚੀ ਸ਼ਰਧਾ ਭਾਵਨਾ ਨਾਲ ਕੀਤਾ ਜਾਂਦਾ ਆ। ਢਾਲਾ ਬਹੁਤ ਜ਼ਬਰਦਸਤ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ ਦੋਸਤੋ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਕਰਜ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਢਾਲੇ ਬਾਰੇ ਤੇ ਪੈਸੇ ਧੇਲੇ ਦੀ ਤੰਗੀ ਨੂੰ ਦੂਰ ਕਰਨ ਲਈ ਤੇ ਕਰੋੜਪਤੀ ਬਣਾਉਣ ਦੇ ਢਾਲੇ ਬਾਰੇ। ਤਾਂ ਦੋਸਤੋ, ਇਹ ਜਿਹੜਾ ਢਾਲਾ ਆ, ਇਹ ਢਾਲਾ ਇੰਨਾ ਕੁ ਕੰਮ ਤੇਜ਼ ਕਰਦਾ ਆ, ਇੰਨਾ ਕੁ ਫਾਇਦਾ ਹੁੰਦਾ ਆ। ਇਹ ਢਾਲਾ ਸਭ ਕੁਝ ਸਮਾਂ ਪਹਿਲਾਂ, ਅੱਜ ਤੋਂ 6 ਕੁ ਮਹੀਨੇ ਪਹਿਲਾਂ ਅਸੀਂ ਕਿਸੇ ਨੂੰ ਦਿੱਤਾ ਸੀ। ਕੋਈ ਸਾਡੇ ਤੋਂ ਐਸਾ ਬੰਦਾ ਸੀ ਆਇਆ ਜਿਹਦੇ ਕੋਲ ਕਰਜ਼ਾ ਸਿਰ 'ਤੇ ਬਹੁਤ ਚੜ੍ਹਿਆ ਸੀ। ਉਹ ਕਹਿੰਦਾ ਕਿ ਗੁਰੂ ਜੀ, ਸਾਨੂੰ ਕੋਈ ਇੱਦਾਂ ਦਾ ਢਾਲਾ ਦੱਸ ਦਿਓ ਜਿਹਦੇ ਨਾਲ ਕੋਈ ਜ਼ਿਆਦਾ ਖਰਚਾ ਨਾ ਹੋਵੇ ਅਤੇ ਮੈਂ ਕਰਜ਼ 'ਚੋਂ ਵੀ ਨਿਕਲ ਜਾਵਾਂ, ਜਿਹੜਾ ਜ਼ਿਆਦਾ ਮਿਹਨਤ ਨਾ ਕਰਨੀ ਪਵੇ। ਤਾਂ ਉਹਨੂੰ ਇਹ ਢਾਲਾ ਅਸੀਂ ਦਿੱਤਾ ਸੀ ਅਤੇ ਉਹਨੇ ਇਸ ਢਾਲੇ ਨੂੰ ਕੀਤਾ ਸੀ। 6 ਮਹੀਨੇ ਤੋਂ ਬਾਅਦ ਉਹਨੇ ਸਾਨੂੰ ਦੱਸਿਆ ਵੀ ਨਹੀਂ ਸੀ। ਅੱਜ ਉਹਦੇ ਨਾਲ ਜਦੋਂ ਗੱਲ ਹੋਈ ਤਾਂ ਉਹ ਕਹਿੰਦਾ ਕਿ ਗੁਰੂ ਜੀ, ਮੇਰਾ ਕਰਜ਼ਾ ਤਾਂ ਜਿਹੜਾ ਸੀਗਾ ਬਹੁਤ ਸਮੇਂ ਪਹਿਲਾਂ ਹੀ ਉਤਰ ਗਿਆ ਸੀ ਜਦੋਂ ਤੁਸੀਂ ਮੈਨੂੰ ਢਾਲਾ ਦਿੱਤਾ ਸੀ, ਪਰ ਮੈਂ ਕੁਛ ਕਾਰਨਾਂ ਕਰਕੇ ਕਿਤੇ ਵਿਦੇਸ਼ ਚਲਾ ਗਿਆ ਸੀ, ਤਾਂ ਇਸ ਕਰਕੇ ਮੈਂ ਤੁਹਾਨੂੰ ਦੱਸ ਨਹੀਂ ਸਕਿਆ, ਤਾਂ ਇਸ ਕਰਕੇ ਇਹਦੀ ਮੈਂ ਮਾਫੀ ਚਾਹੁੰਦਾ। ਤਾਂ ਜਦੋਂ ਉਹਨੇ ਮੈਨੂੰ ਦੱਸਿਆ ਵੀ ਇਸ ਢਾਲੇ ਨੂੰ ਇੱਦਾਂ ਕੀਤਾ ਸੀ ਅਤੇ ਇਸ ਤਰੀਕੇ ਨਾਲ ਹੋਇਆ, ਤਾਂ ਬੈਨੀਫਿਟ ਦੱਸਿਆ, ਤਾਂ ਮਨ ਨੂੰ ਬਹੁਤ ਸਕੂਨ ਮਿਲਿਆ, ਖੁਸ਼ੀ ਮਿਲੀ ਵੀ ਚਲੋ ਸਾਡੇ ਕਰਕੇ ਕਿਸੇ ਦਾ ਭਲਾ ਹੁੰਦਾ ਹੈ। ਤਾਂ ਦੋਸਤੋ, ਇਹ ਜਿਹੜਾ ਢਾਲਾ ਕਰਜ਼ੇ ਨੂੰ ਬਹੁਤ ਛੇਤੀ ਜੜ੍ਹ ਤੋਂ ਖਤਮ ਕਰਦਾ ਆ, ਠੀਕ ਹੈ। ਇਹਦੇ ਵਿੱਚ ਤੁਸੀਂ ਬਸ ਆਪਣਾ ਜਿਹੜਾ ਮਨ ਆ ਸਾਫ਼ ਰੱਖਣਾ, ਮਨ ਨੂੰ ਕਿਤੇ ਗਲਤ ਪਾਸੇ ਨਹੀਂ ਲੈ ਕੇ ਜਾਣਾ। ਇਸ ਢਾਲੇ ਦੇ ਵਿੱਚ ਖਾਸ ਕਰਕੇ ਆ ਇਹ ਕੰਮ ਤਾਂ ਕਰਦਾ ਜੇ ਕੋਈ ਬੰਦਾ ਬਿਲਕੁਲ ਸੁੱਚਮ ਰੱਖਦਾ, ਮੀਟ ਆਂਡਾ ਸ਼ਰਾਬ ਨੂੰ ਬਿਲਕੁਲ ਹੱਥ ਨਹੀਂ ਲਾਉਂਦਾ, ਮੀਟ ਆਂਡਾ ਸ਼ਰਾਬ ਜੂਆ ਬਿਲਕੁਲ ਨਹੀਂ ਖੇਡਣਾ ਇਹ ਢਾਲਾ ਕਰਨ ਲਈ। ਇਹ ਵੀਰ ਹਨੂਮਾਨ ਦਾ ਢਾਲਾ ਆ। ਹਨੂਮਾਨ ਦਾ ਇੰਨਾ ਜ਼ਬਰਦਸਤ ਢਾਲਾ ਆ, ਕਰੋਗੇ ਤਾਂ ਕਰੰਟ ਕੱਢ ਦਿੰਦਾ ਕਰੰਟ, ਇੰਨਾ ਜ਼ਬਰਦਸਤ ਢਾਲਾ ਆ। ਤਾਂ ਦੋਸਤੋ, ਪਹਿਲਾਂ ਮੈਂ ਤੁਹਾਨੂੰ ਢਾਲਾ ਦੱਸ ਦੇਵਾਂ ਕਿ ਤੁਸੀਂ ਕਰਨਾ ਕਿੱਦਾਂ ਆ, ਪਹਿਲਾਂ ਉਹ ਸੁਣ ਲਓ, ਉਸ ਤੋਂ ਬਾਅਦ ਤੁਹਾਨੂੰ ਸਾਰੀ ਗੱਲ ਸਮਝਾ ਦੂੰਗਾ। ਤੁਸੀਂ ਕੀ ਕਰਨਾ, ਮੰਗਲਵਾਰ ਵਾਲੇ ਦਿਨ ਕੀ ਕਰਨਾ, ਤੁਸੀਂ ਗੁੜ ਲੈਣਾ, ਗੁੜ ਦੀਆਂ 5 ਪੇਸੀਆਂ ਬਣਾ ਲੈਣੀਆਂ, ਠੀਕ ਹੈ। 5 ਪੇਸੀਆਂ ਛੋਟੇ ਛੋਟੀਆਂ ਟੁਕੜੇ 5 ਕਰ ਲੈਣੇ ਆ। ਨਾਲ ਤੁਸੀਂ ਇੱਕ ਛੋਟਾ ਜਿਹਾ ਡੂਨਾ ਰੱਖ ਲੈਣਾ, ਉਹਦੇ ਵਿੱਚ 5 ਪੇਸੀਆਂ ਤੁਸੀਂ ਗੁੜ ਦੀਆਂ ਰੱਖ ਲੈਣੀਆਂ, ਇੱਕ ਮੁੱਠੀ ਭੁੱਜੇ ਛੋਲੇ ਹੁੰਦੇ ਜਿਹੜੇ ਨਾ, ਭੁੰਨੇ ਹੋਏ ਛੋਲੇ, ਉਹ ਰੱਖ ਲੈਣੇ ਆ। ਉਹ ਪਾ ਕੇ ਤੁਸੀਂ ਡੂਨਾ ਤਿਆਰ ਕਰ ਲੈਣਾ। ਡੂਨਾ ਜਾ ਕੇ ਮੰਗਲਵਾਰ ਵਾਲੇ ਦਿਨ ਤੁਸੀਂ ਹਨੂੰਮਾਨ ਜੀ ਦੇ ਮੰਦਿਰ ਦੇ ਵਿੱਚ ਜਾ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਰੱਖ ਕੇ ਆਪਣੇ ਕਰਜ਼ੇ ਬਾਰੇ ਫਰਿਆਦ ਕਰਨੀ ਆ ਕਿ ਹੇ ਬਜਰੰਗ ਬਲੀ, ਹੇ ਵੀਰ ਬਜਰੰਗ ਬਲੀ, ਸਾਡੇ ਸਿਰ ਦੇ ਉੱਤੇ ਕਰਜ਼ਾ ਚੜ੍ਹਿਆ ਹੋਇਆ ਹੈ, ਕਰਜ਼ਾ ਸਾਡਾ ਉਤਰਨ ਦਾ ਨਾਂ ਨਹੀਂ ਲੈਂਦਾ, ਸਾਡੇ ਕਰਜ਼ੇ ਤੋਂ ਸਾਨੂੰ ਮੁਕਤੀ ਦਵਾ ਦਿਓ, ਸਾਡਾ ਕਰਜ਼ਾ ਜੜ੍ਹ ਤੋਂ ਖਤਮ ਕਰ ਦਿਓ ਅਤੇ ਸਾਡੇ ਤੋਂ ਪੈਸੇ ਦਾ ਜਿਹੜਾ ਆਗਮਨ ਆ ਸ਼ੁਰੂ ਹੋ ਜਾਵੇ, ਪੈਸਾ ਆਉਣਾ ਸ਼ੁਰੂ ਹੋ ਜਾਵੇ ਹਰ ਥਾਂ ਤੋਂ। ਅਤੇ ਤੁਸੀਂ ਇਹ ਜਿਹੜਾ ਢਾਲਾ ਆ, ਇਹ 21 ਮੰਗਲਵਾਰ ਕਰਨਾ ਆ, ਲਗਾਤਾਰ 21 ਮੰਗਲਵਾਰ ਕਰਨਾ ਦੋਸਤੋ। 21 ਮੰਗਲਵਾਰ ਕਰਕੇ ਦੇਖ ਲਿਓ, ਤੁਹਾਡੀ ਜ਼ਿੰਦਗੀ 'ਚ ਨਵੀਂ ਖੁਸ਼ਹਾਲੀ ਪੈਦਾ ਹੋ ਜਾਏਗੀ। ਨਾ ਹੋਊਗੀ ਤਾਂ ਮੈਂ ਆਪਣੀ ਪੂਰੀ ਗਰੰਟੀ ਦਿੰਦਾ ਹਾਂ। ਤਾਂ ਇੱਕ ਚੀਜ਼ ਤੁਸੀਂ ਹੋਰ ਧਿਆਨ ਰੱਖ ਲੈਣੀ, ਜਦੋਂ ਤੁਸੀਂ ਕਰਜ਼ਾ ਲੈਣ ਜਾਂਦੇ ਆ, ਮੰਗਲਵਾਰ ਅਤੇ ਸ਼ਨੀਵਾਰ ਵਾਲੇ ਦਿਨ ਕਦੀ ਕਿਸੇ ਤੋਂ ਕਰਜ਼ਾ ਨਹੀਂ ਲੈਣਾ, ਇਸ ਚੀਜ਼ ਦਾ ਧਿਆਨ ਰੱਖ ਲੈਣਾ। ਜਦੋਂ ਇਸ 2 ਦਿਨਾਂ ਦੇ ਵਿੱਚ ਤੁਸੀਂ ਕਰਜ਼ਾ ਲੈਂਦੇ ਹੋ, ਇਹ ਕਰਜ਼ਾ ਸਾਰੀ ਜ਼ਿੰਦਗੀ ਲਈ ਚੜ੍ਹ ਜਾਂਦਾ ਆ, ਉਤਰਦਾ ਨਹੀਂ ਗਾ। ਇਹਨੂੰ ਯਾਦ ਰੱਖ ਲੈਣਾ। ਇਸ ਢਾਲੇ ਨੂੰ ਕਰਨ ਲਈ ਤੁਹਾਨੂੰ ਮੀਟ, ਆਂਡਾ, ਸ਼ਰਾਬ ਬਿਲਕੁਲ ਨਹੀਂ ਖਾਣੀ ਪੈਣੀ, ਬਿਲਕੁਲ ਬੰਦ ਕਰਨੀ ਹੈ, ਹੱਥ ਹੀ ਨਹੀਂ ਲਾਉਣਾ। ਮੰਗਲਵਾਰ ਵਾਲੇ ਦਿਨ ਤੁਸੀਂ ਢਾਲਾ ਕਰਨਾ ਆ, ਸ਼ਾਮ ਨੂੰ 7 ਵਜੇ ਤੋਂ ਬਾਅਦ ਮੰਦਰ ਦੇ ਵਿੱਚ ਜਾ ਕੇ ਬੇਨਤੀ ਕਰਕੇ, ਫਰਿਆਦ ਕਰਕੇ ਕਰਨਾ ਆ। ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਆਪਣੇ ਆਪ ਚਮਤਕਾਰ ਦਿਸਣ ਲੱਗ ਪੈਣਾ, ਸਾਨੂੰ ਦੱਸਣ ਦੀ ਲੋੜ ਨਹੀਂ ਪੈਣੀ। ਦੇਖਿਓ, ਤੁਹਾਨੂੰ ਆਪਣੇ ਆਪ ਜ਼ਿੰਦਗੀ 'ਚ ਨਵਾਂ ਬਦਲਾਅ ਆ ਜਾਏਗਾ ਦੋਸਤੋ। ਤਾਂ ਦੋਸਤੋ, ਇਸ ਢਾਲੇ ਦੇ ਨਾਲ ਜਿੱਦਾਂ ਤੁਹਾਨੂੰ ਦੱਸਿਆ ਉਸ ਲੜਕੇ ਦਾ ਕੰਮ ਬਣਿਆ, ਬਹੁਤ ਜਲਦੀ ਰਿਜ਼ਲਟ ਮਿਲਦਾ ਆ। ਔਰ ਕਿਸੇ ਨੂੰ ਇਹ ਢਾਲਾ ਜਦੋਂ ਤੁਸੀਂ ਕਰਨਾ, ਇਹ ਦੱਸਣਾ ਵੀ ਨਹੀਂ ਕਿਸੇ ਨੂੰ। ਹਾਂ, ਇੱਕ ਚੀਜ਼ ਤੁਹਾਨੂੰ ਦੱਸਣੀ ਭੁੱਲ ਗਿਆ, ਇਹ ਗੁਪਤ ਰੱਖਣਾ ਆ, 21 ਦਿਨ ਗੁਪਤ ਰੱਖਣਾ, ਸਿਰਫ ਤੁਹਾਡੇ ਘਰ ਦੇ ਮੈਂਬਰਾਂ ਨੂੰ ਪਤਾ ਹੋਣਾ ਚਾਹੀਦਾ, ਬਾਹਰਲੇ ਬੰਦੇ ਨੂੰ ਕਦੀ ਤੁਸੀਂ ਕੁਛ ਨਹੀਂ ਦੱਸਣਾ। ਇਹ ਗੁਪਤ ਰੱਖ ਕੇ ਕੰਮ ਕਰਨਾ ਆ, ਤਾਂ ਇਹ ਫਾਇਦਾ ਦੇਊਗਾ ਤੁਹਾਨੂੰ। ਜੇ ਤੁਸੀਂ ਰੌਲਾ ਪਾ ਤਾ ਫਿਰ ਕੰਮ ਨਹੀਂ ਬਣਨਾ ਤੁਹਾਡਾ, ਮੈਂ ਪਹਿਲਾਂ ਦੱਸ ਦੇਵਾਂ ਤੁਹਾਨੂੰ। ਤਾਂ ਦੋਸਤੋ, ਇਸ ਗੱਲ ਦਾ ਧਿਆਨ ਰੱਖ ਲਿਓ। ਅਤੇ ਇਹੀ ਸਾਡੀ ਜਿਹੜੀ ਅੱਜ ਦੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ, comment, ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਅੱਗੇ ਤੋਂ ਫਾਇਦਾ ਹੁੰਦਾ ਰਹੇ ਲੋਕਾਂ ਦਾ। ਜੈ ਪੀਰਾਂ ਦੀ, ਜੈ ਮਸਤਾਂ ਦੀ।